देखिए दोनों कर दो दोनों फोर्मों का जो मोर्चा चल रहा है उसको चलते हुए 309 दिन हो गए डल्लेवाल साहब जी का जो अमर है उसे चलते हुए बाईसवा दिन हो गया और कल दोनों फोर्मों की ओर से पंजाब के अंदर रेल रोको आंदोलन करेंगे और हमने देखा हमारे पास सिर्फ दो दिन का समय था उस दो दिन में हरियाणा में ट्रैक्टर मार्च सफल हुआ कल 16 का अन्य राज्यों में भी ट्रैक्टर मार्च हुआ साउथ इंडिया में बड़े कार्यक्रम हुए हमने देखा पुलिस के साथ किस तरह से किसानों का टकराव हो रहा है उन्होंने अपने तौर से रेल रोको किया था ये आंदोलन जो दोनों फोर्मो ने शुरू किया है शंभू खनौरी और रतनपुरा राजस्थान में चल रहा है जो यहां से आवाज निकलती है उसके साथ पूरा 140 करोड़ लोग खड़े हो जाते हैं तीन करोड़ पंजाबी ढाई करोड़ हरियाणावासी महापंजाब पूरा बोल रहा है इस समय और हम देख रहे हैं जिस तरह से मोदी सरकार चुप्पी धार के बैठी हुई है सत्ता पक्ष और विपक्ष मिलकर किसानों की आवाज पार्लियामेंट में उठा नहीं रहा है होना तो चाहिए जिस तरह से इतनी बड़ी मूवमेंट ऊपर चलेगी पार्लियामेंट में चर्चा होती सरकार बातचीत के लिए सीरियस नहीं है पूरी दुनिया डल्लेवाल साहब की सेहत के लिए चिंतित है लेकिन देश के प्रधानमंत्री को कोई चिंता नहीं है जो पंजाबी कलाकार इस समय आंदोलन को सपोर्ट कर रहे हैं हम उनका धन्यवाद करते हैं सभी कलाकारों से फिर निवेदन करते हैं अधिक से अधिक आंदोलन को सपोर्ट करिए जिस तरह से हमारे धार्मिक शख्सितों ने आंदोलन का समर्थन किया है हमारे रागी धाडी कबीशर और भी प्रचारक जब भी अपना कार्यक्रम करते सबसे पहले किसान मजदूर की बात करते हैं और कल का रेल रोको आंदोलन हम आज अपील कर रहे हैं जितने भी हमारे शहरी भाई हैं चाहे छोटे दुकानदार हैं चाहे व्यापारी हैं चाहे ट्रांसपोर्टर हैं चाहे वकील हैं चाहे प्रेस मीडिया के कर्मी हैं चाहे किसी भी कारोबार से संबंधित रखते हैं किसान हैं मजदूर हैं पंचायत है जो प्रेस क्लब के युवा हैं सभी को अपील है कल का रेल रोको आंदोलन तो हो ही जाना है असल में देखना उस रेल रोको आंदोलन में हम लाखों लोगों की शमूलियत करवाना चाहते हैं जब तक माए बहने नहीं आएगी छोटे बच्चे नहीं आएंगे आंदोलन खड़ा नहीं होगा तो इसलिए जिस तरह से हम देख रहे हैं जहां जहां से पंजाब में रेल गुजर रही है ਜਿਸ گاؤں ਸੇ ਗੁਜ਼ਰ ਰਹੀ ਹੈ ਵਹਾਂ ਰੇਲ ਫਾਟਕ ਦੇਖਿਏ ਰੇਲ ਦਾ ਸਟੇਸ਼ਨ ਦੇਖਿਏ ਔਰ ਵਹਾਂ ਆਪਣਾ ਕਾਰਜਕ੍ਰਮ ਕੇਂਦਰੀਕਰੀਏ 3 ਘੰਟੇ ਕੇ ਲੀਏ ਤੋ ਅਸੀਂ ਲਗਭਗ ਸਾਡਾ ਅੰਦੋਲਨ ਚੱਲਦਿਆਂ ਨੂੰ 309 ਦਿਨ ਹੋ ਗਏ ਔਰ ਡੱਲੇਵਾ ਸਾਹਿਬ ਦਾ ਮਰਨ ਵਰਤ ਅੱਜ 22ਵੇਂ ਦਿਨ ਵਿੱਚ ਪਹੁੰਚ ਗਿਆ ਢੱਲੇਵਾਲ ਸਾਹਿਬ ਦੇ ਮਰਨ ਵੇਲੇ ਸਾਰੀ ਦੁਨੀਆ ਨੂੰ ਚਿੰਤਾ ਉਹਨਾਂ ਦੀ ਸਿਹਤ ਨੂੰ ਲੈ ਕੇ ਪਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੋਈ ਚਿੰਤਾ ਨਹੀਂ ਹੈਗੀ ਕਾਰਪੋਰੇਟਰ ਨੇ ਪ੍ਰਧਾਨ ਮੰਤਰੀ ਜੀ ਦੇ ਕੰਨ ਬੰਦ ਕਰ ਰੱਖੇ ਨੇ ਨਾ ਉਹਨਾਂ ਨੂੰ ਕਿਸਾਨ ਮਜ਼ਦੂਰ ਬਾਰੇ ਕੋਈ ਸੋਚ ਰਿਹਾ ਹੈ ਕਿ ਉਹਨਾਂ ਗੱਲ ਕਰਕੇ ਮਸਲਿਆਂ ਦਾ ਨਿਬਟਾਰਾ ਕਰਨਾ ਹੈ ਕਿ ਨਹੀਂ ਕਰਨਾ ਹੈਗਾ ਸੋ ਇਸ ਕਰਕੇ ਸਾਡੀ ਸਾਰੀ ਪੰਜਾਬ ਦੀ ਜਨਤਾ ਨੂੰ ਕੱਲ ਬੇਨਤੀ ਆ ਵੀ ਕੱਲ 18 ਦਾ ਰੇਲ ਰੋਕੋ ਅੰਦੋਲਨ ਆ ਅਸੀਂ ਅੰਮ੍ਰਿਤਸਰ ਵਾਲੇ ਬਿਆਸ ਪੁਲ ਇਧਰ ਦੇਵੀ ਦੋਸਪੁਰਾ ਪਿੰਡ ਅਰੇ ਇਧਰ ਜਿਹੜੀ ਅੰਮ੍ਰਿਤਸਰ ਤੋਂ ਜੰਮੂ ਕਸ਼ਮੀਰ ਨੂੰ ਜਾ ਰਹੀ ਆ ਲਾਈਨ ਉੱਤੇ ਵੀ ਚਾਰ ਥਾਵਾਂ ਤੇ ਪ੍ਰੋਗਰਾਮ ਜਿਹੜੀ ਅੰਮ੍ਰਿਤਸਰ ਤੋਂ ਡੇਰਾ ਬਾਬਾ ਨਾਨਕ ਜਾ ਰਹੀ ਆ ਤਿੰਨ ਤਿੰਨ ਇਹ ਕੱਲਾ ਸਾਡੀ ਜਥੇਬੰਦੀ ਦਾ ਪ੍ਰੋਗਰਾਮ ਆ ਉਵੇਂ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਅਤੇ ਸਾਰੇ ਪੰਜਾਬ ਦੇ 13000 13000 ਦੇ 13000 ਪਿੰਡ ਸ਼ਾਮਲ ਹੋ ਰਹੇ ਆ ਅਸੀਂ ਪੰਜਾਬ ਦੇ ਵਪਾਰੀਆਂ ਨੂੰ ਛੋਟੇ ਦੁਕਾਨਦਾਰਾਂ ਨੂੰ ਸ਼ਹਿਰੀਆਂ ਨੂੰ ਇੱਥੋਂ ਤੱਕ ਵਕੀਲਾਂ ਨੂੰ ਪ੍ਰੈਸ ਕਰਮੀਆਂ ਦੇ ਸਾਥੀਆਂ ਨੂੰ ਬੁੱਧੀਜੀਵੀਆਂ ਨੂੰ ਹਰ ਵਰਗ ਨੂੰ ਟਰਾਂਸਪੋਰਟਰਾਂ ਨੂੰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਵਿਦਿਆਰਥੀਆਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਆਂ ਕਿ ਕੱਲ ਦਾ ਪ੍ਰੋਗਰਾਮ ਸਫਲਤਮ 프로그램 ਤਾਂ ਹੋਊਗਾ ਜੇ ਲੱਖਾਂ ਲੋਕ ਆ ਕੇ ਰੇਲਾਂ ਤੇ ਬਹਿ ਗਏ ਜੇ ਮੋਦੀ ਸਰਕਾਰ ਦੀਆਂ ਜੜਾ ਹਲਾਉਣੀਆਂ ਵਾ ਪਰਿਵਾਰਾਂ ਸਮੇਤ ਆ ਕੇ ਰੇਲਾਂ ਤੇ ਬਹੋ ਅਸੀਂ ਧਾਰਮਿਕ ਅਦਾਰਿਆਂ ਨੂੰ ਬੇਨਤੀ ਕਰਦੇ ਆਂ ਵੱਡੇ ਜਿਦਾ ਅੰਮ੍ਰਿਤਸਰ ਦਾ ਸਟੇਸ਼ਨ ਆ ਲੁਧਿਆਣਾ ਵਾ ਜਲੰਧਰ ਆ ਪਟਿਆਲਾ ਹੋ ਰਿਹਾ ਇਹਨਾਂ ਥਾਵਾਂ ਤੇ ਲੰਗਰ ਤਿੰਨ ਕਈ ਟੇਲੀ ਆਉਣਾ ਚਾਹੀਦਾ ਵੀ ਯਾਤਰੀਆਂ ਨੂੰ ਕਿਸੇ ਕਿਸਮ ਦੀ ਸਮੱਸਿਆ ਨਾ ਆਵੇ ਸਾਨੂੰ ਫੋਨ ਆਏ ਸਾਰਿਆਂ ਦੇ ਇਹਦੋਂ ਕਹਾ ਜਿੰਨੇ ਵੀ ਸਾਡੇ ਪੰਜਾਬੀ ਦੇ ਗਾਇਕ ਨੇ ਹਰਪਚੀਮਾ ਜੀ ਬੱਬੂ ਮਾਨ ਬਹੁਤ ਸਾਰੇ ਹੋਰ ਕਲਾਕਾਰ ਮੈਂ ਨਾ ਬਸਰ ਗਿਆ 8-10 ਪਹੁੰਚੇ ਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਸਾਰੇ ਪੰਜਾਬ ਦੇ ਕਲਾਕਾਰਾਂ ਨੂੰ ਬੇਨਤੀ ਕਰਦਾ ਵੱਧ ਤੋਂ ਵੱਧ ਜਿਵੇਂ ਤੁਸੀਂ ਇੱਕ ਲੋਕ ਲਹਿਰ ਬਣਾ ਦਿੱਤੀ ਐ ਇਸ ਮੋਰਚੇ ਨੂੰ ਵੱਧ ਤੋਂ ਵੱਧ ਕਿਸਾਨ ਮਜ਼ਦੂਰ ਅੰਦੋਲਨ ਦਾ ਸਮਰਥਨ ਕਰੋ ਠੀਕ ਆ ਕਲਾਕਾਰਾਂ ਦੇ ਸ਼ਿਕਵੇ ਸੀ ਸਾਡੇ ਨਾਲ ਕਿ ਜਦੋਂ ਮੋਦੀ ਸਰਕਾਰ ਦੀ ਈਡੀ ਜਾਂ ਹੋਰ ਮਸਲਿਆਂ ਤੇ ਆ ਕੇ ਸਾਡੇ ਦਬਾਅ ਪਿਆ ਵਾ ਕਿਸਾਨ ਆਗੂ ਉਸ ਤਰ੍ਹਾਂ ਨਹੀਂ ਖੜੇ ਬਿਲਕੁਲ ਹੋ ਸਕਦਾ ਪਿੱਛੇ ਫਰਕ ਰਹੇ ਹੁਣ ਅੱਗੇ ਤੋਂ ਫਰਕ ਨਹੀਂ ਰਹਿੰਦਾ ਤੁਸੀਂ ਪੰਜਾਬ ਨਾਲ ਖੜੇ ਹੋ ਪੰਜਾਬ ਤੁਹਾਡੇ ਨਾਲ ਖਲੋਊਗਾ ਹੁਣ ਇੱਕ ਲੋਕ ਲਹਿਰ ਬਣ ਰਹੀ ਆ ਪੂਰੇ ਪੰਜਾਬ ਦੇ ਵਿੱਚ ਔਰ ਲੋਕ ਲਹਿਰ ਖੜੀ ਕਰਨ ਦੇ ਵਿੱਚ ਗਾਇਕਾਂ ਦਾ ਬਹੁਤ ਮਟਾਅਤ ਆ ਜਿਵੇਂ ਸਾਡੇ ਧਾਰਮਿਕ ਪ੍ਰਚਾਰਕ ਖੇਤਰ ਨਾਲ ਜੁੜੇ ਹੋਏ ਲੋਕ ਨੇ ਚਾਹੇ ਉਹ ਕਥਾਵਾਚਕ ਨੇ ਚਾਹੇ ਉਹ ਰਾਗੀ ਨੇ ਚਾਹੇ ਉਹ ਕਾਦੀ ਨੇ ਚਾਹੇ ਕਿਰਤਨੀਆਂ ਨੇ ਸਾਰੇ ਪ੍ਰੋਗਰਾਮਾਂ ਤੋਂ ਪਹਿਲਾਂ ਅੱਜ ਕਿਸਾਨ ਮਜ਼ਦੂਰ ਦੇ ਹੱਕ ਚ ਬੋਲ ਰਹੇ ਨੇ ਇਹ ਬਹੁਤ ਵੱਡੀ ਗੱਲ ਹੈਗੀ ਆ ਔਰ ਸਾਰਿਆਂ ਨੂੰ ਅਸੀਂ ਕਹਿੰਦੇ ਆ ਵੀ ਜਰੂਰ ਇਹ ਪੰਜਾਬੀਆਂ ਦਾ ਅੰਦੋਲਨ ਜੇ 3 ਕਰੋੜ ਪੰਜਾਬੀ ਇਕੱਠੇ ਹੋ ਗਏ ਮਹਾਪੰਜਾਬ ਦੇ 2.5 ਕਰੋੜ ਲੋਕ ਹੋਰ ਨਾਲ ਲਗੇ ਪੂਰੇ ਦੇਸ਼ ਨੂੰ ਖੜਾ ਕਰ ਦੇਣਗੇ ਕੋਈ ਵੱਡਾ ਮਸਲਾ ਨਹੀਂ ਹੈਗਾ ਵੀ ਖੇਤੀ ਦੇ ਤਿੰਨ ਕਾਨੂੰਨ ਜਿਵੇਂ ਰੱਦ ਕਰਾਏ ਸੀ ਅਰ ਜਿਵੇਂ ਹੁਣ ਡਰਾਫਟ ਬਣਾ ਕੇ ਉਹ ਦੌਰੇ ਲੈ ਕੇ ਆ ਰਹੇ ਆ ਜੇ ਇਹਨਾਂ ਸਾਰਿਆਂ ਨੂੰ ਨੱਥ ਪਾਉਣੀ ਹੈਗੀ ਆ ਤਾਂ ਸਾਨੂੰ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣਾ ਪਊਗਾ ਸਾਨੂੰ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰਾਉਣਾ ਪਊਗਾ ਸਾਰਿਆਂ ਵਾਸਤੇ ਜਿਹੜਾ ਪ੍ਰਾਈਵੇਟ ਬਿਜਲੀ ਬੇਲਿਆ ਜਿਹੜਾ ਲਿਆ ਕੇ ਸਰਕਾਰ ਬੈਠੀ ਆ ਉਹਨੂੰ ਰੱਦ ਕਰਾਉਣਾ ਪਊ ਮਜ਼ਦੂਰਾਂ ਨੂੰ 200 ਦਿਨ ਨਰੇਗਾ ਚੰਗੀ ਦਿਹਾੜੀ ਦੀ ਗੱਲ ਕਰਨੀ ਪਊਗੀ ਲਖੀਮਪੁਰ ਖੀਰੀ ਦਾ ਇਨਸਾਫ ਸਾਰੇ ਦੇਸ਼ ਤੇ ਪਾਇਏ ਕੇਸ ਵਾਪਸ ਲੈਣ ਲਈ ਗੱਲਾਂ ਜਿਵੇਂ 12 ਮੰਗਾਣੇ ਉਨ੍ਹਾਂ ਤੇ ਸ਼ਿਕਰਚ ਹੁਣ ਵੇਲਾ ਆ ਗਿਆ ਮੋਰਚਾ ਜਿੱਤ ਵਾਲੇ ਪਾਸੇ ਨੂੰ ਅੱਗੇ ਵੱਧ ਰਿਹਾ ਹੈਗਾ ਵਾ ਔਰ ਜਿਵੇਂ ਪੂਰੇ ਪੰਜਾਬ ਵਾਸੀਆਂ ਨੇ ਖਨੌਰੀ ਬਾਰਡਰ ਤੇ ਐਨ ਲੱਗਦਾ ਜਿਵੇਂ ਦਸਿਓ ਹਜ਼ਾਰ ਲੋਕ ਆਏ ਹੋਗੇ ਹੁਣ ਜਿਵੇਂ ਸਹਿਯੋਗ ਦਿੱਤਾ ਔਰ ਪੰਜਾਬ ਦੀ ਹਕੂਮਤ ਨੂੰ ਔਰ ਕੇਂਦਰ ਨੂੰ ਜਵਾਬ ਦਿੱਤਾ ਵਾ ਵੀ ਭੁੱਲ ਕੇ ਵੀ ਕਿਤੇ ਖਨੌਰੀ ਬਾਰਡਰ ਵਾਲ ਨੂੰ ਮੂੰਹ ਨਾ ਕਰ ਲਿਓ ਨਹੀਂ ਤਾਂ ਮੂੰਹ ਦਿਖਾਣੀ ਪਊਗੀ ਭਾਵੇਂ ਰਿਪੋਰਟਾਂ ਨੇ ਵੀ ਹਰਿਆਣੇ ਦੇ ਅੰਦਰ ਅਰਧ ਸੈਨਿਕ ਫੋਰਸ ਵੱਧ ਰਹੇ ਨੇ ਸ਼ੰਭੂ ਬਾਰਡਰ ਤੇ ਤੁਹਾਨੂੰ ਪਤਾ ਤੇ ਜਿੱਥੇ ਸਾਡੇ ਚਲੇ ਗਏ 45-40 ਕਿਸਾਨ ਜ਼ਖਮੀ ਹੋ ਗਏ ਸਾਡੇ ਠੀਕ ਹੈ ਜੀ ਔਰ ਸ਼ੰਭੂ ਬਾਰਡਰ ਤੇ ਵੀ ਆਮ ਲੋਕ ਲੰਗਰ ਲੈ ਕੇ ਆਮ ਜਨਤਾ ਦੇ ਨੇ ਬਹੁਤ ਵੱਡੇ ਪੱਧਰ ਤੇ ਹੁੰਦੀ ਹੈਗੀ ਆ ਇਸੇ ਤਰ੍ਹਾਂ ਰਤਨਪੁਰਾ ਬਾਰਡਰ ਤੇ ਵੀ ਰਾਸਤਾਨੀਆਂ ਨੇ ਜਮਾਵੜਾ ਵਧਾ ਦਿੱਤਾ ਹੈਗਾ ਸੋ ਇਸ ਕਰਕੇ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਅਸੀਂ ਰੇਲ ਰੋਕੋ ਦੇ ਉੱਤੇ ਵੱਧ ਤੋਂ ਵੱਧ ਪੰਜਾਬੀਆਂ ਦੀ ਗਿਣਤੀ ਕੱਲ ਨਜ਼ਰ ਆਵੇ ਇਹਦੇ ਲਈ ਆਹਵਾਨ ਕਰਨਾ ਆ ਔਰ ਅਸੀਂ ਕਹਿੰਦੇ ਤੁਸੀਂ ਜੇ ਮੋਦੀ ਸਰਕਾਰ ਨੂੰ ਅੱਗੇ ਲਾਉਣਾ ਹੈਗਾ ਮੋਦੀ ਸਰਕਾਰ ਨੂੰ ਜੇ ਝਕਾਉਣਾ ਹੈਗਾ ਤੇ ਕੱਲ ਦਾ ਰੇਲ ਰੋਕੋ ਅੰਦੋਲਨ ਕਾਮਯਾਬ ਕਰੋ 19 ਨੂੰ ਫਿਰ ਦੋਵੇਂ ਫੋਰਮ ਮੀਟਿੰਗ ਕਰਨਗੇ ਇਹ ਅੱਗੇ ਦੇ ਪ੍ਰੋਗਰਾਮ ਕਰਨਗੇ ਜਿਵੇਂ ਮੈਂ ਆਪਣੀ ਪਹਿਲੀ ਵਿਚਾਰ ਚਰਚਾ ਚ ਕਿਹਾ ਸੀ ਜੋ ਖਬਰਾਂ ਆ ਰਹੀਆਂ ਵੀ ਰਮਨੀਤ ਬਿੱਟੂ ਕਹਿੰਦਾ ਵੀ ਮੈਂ ਪੁੱਲ ਦਾ ਕੰਮ ਕਰੂੰਗਾ ਕੱਲ ਤੱਕ ਤਾਂ ਸੀ ਇਹਨਾਂ ਨੂੰ ਤਾਲੇਬਾਂ ਲੱਗਦੇ ਸੀਗੇ ਰਮਨੀਤ ਬਿੱਟੂ ਦੇ ਪਹਿਲੇ ਬਿਆਨ ਦਾ ਕੀ ਹੋ ਗਿਆ ਜਿਹੜਾ ਕਹਿੰਦਾ ਸੀ ਦਿੱਲੀ ਆਜੋ ਤੁਰ ਕੇ ਤੇ ਅਸੀਂ ਜਿਹੜਾ ਜੀ ਤੁਹਾਡਾ ਸਵਾਗਤ ਕਰਾਂਗੇ ਦਿੱਲੀ 'ਚ ਰਮਨੀਤ ਬਿੱਟੂ ਜੂ ਨੂੰ ਪੁੱਛਦਾ ਕੌਣ ਆਰ ਹਰਿਆਣੇ ਦੇ ਖੇਤੀ ਮੰਤਰੀ ਦਾ ਬਿਆਨ ਕਿੱਥੇ ਚਲਾ ਗਿਆ ਜਿਹੜਾ ਕਹਿੰਦਾ ਸੀ ਜੀ ਆਜੋ ਤੁਸੀਂ ਤੁਰ ਕੇ ਭਾਈ ਤੁਹਾਡੇ ਪਹਿਲੇ ਬਿਆਨ ਕਿਸੇ ਨੇ ਸੁਣੇ ਨਹੀਂ ਹੈ ਤੇ ਹੁਣ ਹੋਣ ਵਾਲੇ ਬਿਆਨ ਭਾਈ ਤੁਹਾਡੇ ਕਿਵੇਂ ਯਕੀਨ ਕਰ ਲਈਏ ਰਵਨੀਤ ਬਿੱਤੂ ਜੀ ਨੂੰ ਜੇ ਕਿਸਾਨਾਂ ਮਜ਼ਦੂਰਾਂ ਦਾ ਕਿਤੇ 헤ਜ ਆ ਉਹ ਅਸਤੀਫਾ ਦੇ ਕੇ ਪਾਰਟੀ ਤੋਂ ਬਾਹਰ ਆ ਜਾਣ ਜੇ ਲੱਗਦਾ ਨਹੀਂ ਤਾਂ ਸਾਨੂੰ ਲੱਗਦਾ ਕਿ ਇਹ ਆ ਨਾਗਪੁਰ ਤੇ ਵੱਜਣ ਵਾਲੀ ਸਿਟੀ ਆ ਜਦੋਂ ਕਹਿੰਦੇ ਮਾਰ ਦਿੰਦਾ ਵਾ ਜਦੋਂ ਕਹਿੰਦੇ ਨਹੀਂ ਮਾਰਦਾ ਹੈਗਾ ਤੋਂ ਸਾਨੂੰ ਭਾਈ ਕਿ ਚੱਲੇ ਕਾਰਸੂਤਾ ਕੋ ਬਹੁਤੀ ਕੋ ਉਮੀਦ ਨਹੀਂ ਕੇਂਦਰ ਸਰਕਾਰ ਨੇ ਗੱਲ ਕਰਨੀ ਹੈ ਸਾਡੇ ਦਰਵਾਜ਼ੇ ਖੁੱਲੇ ਹੈਗੇ ਧੰਨਵਾਦ ਫਿਰ ਆਰਵਾਡ ਦੀ ਤੁਸੀਂ ਗਾ ਬੈਠਾਣੀਆਂ ਵਿੱਚ ਮਾਮਲਾ ਸੋਰੀ ਤੇ ਤੁਸੀਂ ਸਮਝਦੇ ਹੋ ਕਿ ਕਰੀਏ ਆਂ ਕਰ ਦੋ ਅੰਮ੍ਰਿਤਸਰ 'ਚ ਕਿੰਨੀ ਥਾਂ ਤੇ ਕਿੰਨੇ ਤੋਂ ਕਿੰਨੇ ਤੱਕ ਕਰਨਾ ਹੈ ਦੇਖੋ ਅੰਮ੍ਰਿਤਸਰ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸਾਰੀਆਂ ਜਥੇਬੰਦੀਆਂ ਦੇ ਤਰਨੇ ਬਹੁਤ ਹੋਣੇ ਆ ਬਾਈ ਉੱਥੇ ਜੰਜੀਪੁਰ ਰੇਲਟੇਸ਼ਨ ਝੰਡਾ ਪਿੰਡ ਆ ਉੱਥੇ ਫਟਕ ਹੈਗਾ ਇਹ ਜੰਮੂ ਵਾਲੀ ਰੇਲ ਲਾਈਨ ਤੇ ਆ ਉੱਥੇ ਤੀਸਰਾ ਕੱਥੂ ਨੰਗਲ ਅਰ ਅਗਲੇ ਬੰਨੇ ਪਿੰਡ ਹੈਗਾ ਸਾਡਾ ਵੇਰਕੇ ਦੇ ਨੇੜੇ ਹੈਗਾ ਦਿਮਾਗ ਚ ਮਰੇ ਨਿਕਲ ਗਿਆ ਉੱਥੇ ਵੀ ਜਹਾਗੀਰ ਪਿੰਡ ਉਹਦੇ ਫਾਟਕਦੇ ਹੋਊਗਾ ਅਗਲੇ ਬੰਨੇ ਡੇਰਾ ਬਾਬਾ ਨਾਨਕ ਰਮਦਾਸ ਦੇ ਵਿੱਚ ਹੋਊਗਾ ਇਕਤਰਨਾ ਇੱਕ ਪੰਦੇਰ ਕਲਾਂ ਫਟਕੇਗਾ ਉੱਥੇ ਇੱਕ ਕੋਟਲਾ ਗੁਜਰਾ ਫਟਕੇਗਾ ਇਹ ਅਰ ਇਹ ਤੋਂ ਗਾਂ ਬਿਆਸ ਵੱਡਾ ਹੋਊਗਾ ਅਰ ਇਹ ਤੋਂ ਗਾਂ ਦੇਵੀ ਦਾਸਪੁਰੇ ਜਿੱਥੇ ਮੈਂ ਮੌਕੇ ਤੇ ਮੌਜੂਦ ਹੋਊਗਾ ਇਹ ਸਾਡੀ ਜਥੇ ਪਰ ਬਹੁਤ ਜ਼ਿਆਦਾ ਹੋਣਗੇ ਤੁਹਾਨੂੰ ਅੱਜ ਹੀ ਹੋ ਜਾਏਗਾ ਕਿਉਂ ਤੁਹਾਡਾ ਨਾ ਕੱਲਾ ਅੰਮ੍ਰਿਤਸਰ ਦੇ ਵਿੱਚ ਅਸੀਂ ਨੌਜੰਗ ਮਾਝਾ ਨਹੀਂ ਤਰਨਤਾਰ ਨਾਡ ਹੋਊ ਗਰਦਾਸਪੁਰ ਅੱਡ ਹੋਊ ਪੰਜਾਬ ਦੇ 23 ਜਿਲ੍ਹਿਆਂ ਵਿੱਚ ਸੈਂਕੜੇ ਥਾਵਾਂ ਤੇ ਅਨੇਕਾਂ ਥਾਵਾਂ ਤੇ ਹੋਣਗੇ ਮੈਂ ਤੁਹਾਨੂੰ ਜੇ ਰਿਪੋਰਟ ਕਲੈਕਟ ਕਰਕੇ ਦਵਾਂਗਾ ਹਾਂਜੀ ਜੇ ਆਮ ਲੋਕਾਂ ਕੀ ਸੁਨੇਹ ਜਿਨ੍ਹਾਂ ਨੂੰ ਕੁਸ਼ਾਣੀ ਚੱਲ ਰਹੀ ਹੈ ਦੇਖੋ ਆਮ ਲੋਕਾਂ ਲਈ ਦੇਖੋ ਅੱਜ ਪੂਰਾ 3 ਕਰੋੜ ਪੰਜਾਬੀ ਇੱਕ ਮੁਠਾ ਆਵਾਜ਼ ਲਗਾ ਰਿਹਾ 140 ਕਰੋੜ ਦੇਸ਼ ਵਾਸੀ ਆਵਾਜ਼ ਲਗਾ ਰਹੇ ਆ ਗਿਆ ਤਿੰਨ ਘੰਟੇ ਵਾਲੇ ਅਸੇਟੇਸ਼ਨਾਂ ਦੇ ਕੋਈ ਸਮੱਸਿਆ ਨਾ ਬੇ ਇਹਦਾ ਪ੍ਰਬੰਧ ਵੀ ਕਰ ਰਹੇ ਆ ਸਾਨੂੰ ਲੱਗਦਾ ਜਿਹੜੇ ਇਸ ਵੇਲੇ ਲੋਕ ਲਹਿਰ ਦਾ ਇੱਕ ਫਾਇਦਾ ਹੁੰਦਾ ਲੋਕ ਥੋੜੇ ਨਾਲ ਖੜਦੇ ਆ ਲੋਕ ਸਾਡੀਆਂ ਸਮੱਸਿਆ ਨੂੰ ਸਮਝ ਕੇ ਸਾਡੇ ਨਾਲ ਜੁੜ ਕੇ ਜਿਹੜਾ ਸਾਡੀ ਗੱਲ ਦੇ ਵਿੱਚ ਨਾਰਾ ਮਾਰਨਗੇ ਤਿੰਨ ਘੰਟੇ ਕੋ ਬਹੁਤਾ ਲੰਮਾ ਸਮਾਂ ਨਹੀਂ ਹੈ ਕਿ ਐਸੇ ਕਰਕੇ ਐਸੀ ਦਿੱਤਾ ਹੈਗਾ ਨਹੀਂ ਰਮੇ ਬਿੱਟੂ ਦੀ ਗੱਲ ਕੀਤੀ ਹੈ ਰਮੇ ਬਿੱਟੂ ਅਕਸਰ ਆਪਣੇ ਵਿਵਾਦਿਤ ਬਿਆਨਾਂ ਕਰਕੇ ਸੁਰਖੀਆਂ 'ਚ ਰਹਿੰਦੇ ਆ ਚਾਹੇ ਕਿਤੇ ਤੁਹਾਨੂੰ ਤਾਲਿਬਾਨ ਕਿਹਾ ਜਾਂ ਹੋਰ ਪਾਬਲਾ ਕਿਸ ਤਰ੍ਹਾਂ ਦੇਖਦੇ ਉਹਨਾਂ ਦੀ ਬਿਆਨਬਾਜ਼ੀ ਨਹੀਂ ਦੇਖੋ ਉਹਨਾਂ ਦੇ ਜਦੋਂ ਸ਼ੁਰੂਆਤ ਤੋਂ ਲੈ ਕੇ ਵਿੱਚ ਦੀ ਬਿਆਨਵਾਜ਼ੀ ਆ ਦੇਖੋ ਜਦੋਂ ਨਾਗਪੁਰ ਦੀ ਟ੍ਰੇਨਿੰਗ ਆਈ ਆ ਫਿਰ ਉਹ ਕਹਿੰਦੇ ਸੀ ਵੀ ਤੁਹਾਡੋ ਪੈਸੇ ਬੜੇ ਆ ਜੀ ਮੈਂ ਇਨਕੁਆਰੀ ਕਰਾਉਣੀ ਆ ਲਖਸ਼ਣਾ ਨੰਗ ਲੈ ਆਂ ਦੋ ਉਹਨਾਂ ਦੀ ਇਨਕੁਆਰੀ ਦਾ ਵੀ ਸਾਨੂੰ ਪਤਾ ਨਹੀਂ ਲੱਗਾ ਕਿੱਥੇ ਚਲੇ ਗਈ ਆ ਐਸੇ ਕਰਾ ਲਓ ਘੜੇ ਦੇ ਪਿੱਛੇ ਕੋਲਜਾਮ ਲਾਉਂਦੇ ਜੇ ਝੂਠੇ ਅਸੀਂ ਕਿਹਾ ਸੀ ਭਾਜਪਾ ਦੇ ਆਗੂਆਂ ਦੀ ਵੀ ਹੋਵੇ ਬਰਾਬਰ ਹੋ ਜਾਏ ਇਨਕੁਆਰੀ ਪਤਾ ਲੱਗ ਜਾਏ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਫਿਰ ਉਹਨਾਂ ਨੂੰ ਖਾਦ ਵਾਲੇ ਮਸਲੇ ਤੇ ਅਸੀਂ ਤਲਬਨ ਲੱਗਣ ਦਾ ਵੀ ਠੀਕ ਹੈ ਜੀ ਇਸ ਕਰਕੇ ਫਿਰ ਉਹ ਕਹਿੰਦੇ ਵੀ ਕਿਸਾਨ ਤਾਂ ਇਹਨਾਂ ਦੇ ਨਾਲ ਹੀ ਨਹੀਂ ਹੈਗਾ ਠੀਕ ਹੈ ਜੀ ਉਹ ਕਹਿੰਦਾ ਖੇਤਾਂ 'ਚ ਕੰਮ ਕਰ ਰਿਹਾ ਵਾ ਫਿਰ ਕਹਿੰਦੇ ਜੀ ਆਪੋ ਚ ਦੀ ਪਾਟੇ ਪਏ ਆ ਮਤਲਬ ਟੋਟਲੀ ਕਿਸਾਨ ਅੰਦੋਲਨ ਨੂੰ ਡੈਮੇਜ ਕਰਨ ਵਾਲੇ ਉਹ ਬਿਆਨ ਦਿੰਦੇ ਰਹੇ ਆ ਹੁਣ ਉਹ ਕਹਿੰਦੇ ਮੈਂ ਪੁਲ ਦਾ ਕੰਮ ਕਰੂਗਾ ਅਸੀਂ ਕਹਿੰਨੇ ਭਾਈ ਦੇ ਕੋ ਤੁਹਾਨੂੰ ਪੁੱਛਦਾ ਪੁੱਛਦਾ ਹੈਗਾ ਦਿੱਲੀ ਸਾਡੇ ਲੋ ਜਿੰਦਾ ਮਰਜੀ ਕੰਮ ਕਰ ਲਓ ਪਹਿਲੋ ਤੁਹਾਡੇ ਬਿਆਨ ਸੀ ਕਿ ਪੈਦਲ ਜਾਂਦਿਆਂ ਨੂੰ ਨਹੀਂ ਰੋਕਾਂਗੇ ਉਹ ਤਾਂ ਕਿਸੇ ਨੇ ਮੰਨਿਆ ਨਹੀਂ ਹੈਗਾ ਮੈਨੂੰ ਨਹੀਂ ਲੱਗਦਾ ਮੈਂ ਤਾਂ ਇਹੀ ਕਹਿਣਾ ਬਿੱਟੂ ਸਾਹਿਬ ਨੂੰ ਜੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਦਾ ਦਰਦ ਆ ਤੇ ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਆਪਣਾ ਗਰਦ ਦਿਖਾ ਲੈਣ ਵੀ ਕਿੰਨਾ ਕੁ ਦਰਦ ਹੈਗਾ ਜਿੱਥੋਂ ਤੱਕ ਲਾਅਨ ਆਰਡਰ ਦਾ ਸਵਾਲ ਹੈ ਦੇਖੋ ਭਾਰਤ ਦੀਆਂ ਏਜੰਸੀਆਂ ਸਰਗਰਮ ਨੇ ਪੂਰੀਆਂ ਇੱਥੇ ਕੱਲ اسلامਾਬਾਦ ਚ ਕੀ ਉਹਦੇ ਪਿੱਛੇ ਜਾਂਚ ਦਾ ਵਿਸ਼ਾ ਮੈਂ ਨਹੀਂ ਉੱਤੇ ਏਜੰਸੀਆਂ ਪੰਜਾਬ ਦੀਆਂ ਕੇਂਦਰ ਦੀਆਂ ਜੋਰ ਲਾ ਰੀਆਂ ਵੀ ਕਿਸਾਨ ਅੰਦੋਲਨ ਦੇ ਵਿੱਚ ਵਿੱਚ ਅਸੀਂ ਕੋ ਅਜਿਹੇ ਜਿਹਾ ਕਾਰਾ ਕਰ ਲਈਏ ਵੀ ਕਿਸਾਨ ਅੰਦਲਨ ਦੀ ਮੂਵਮੈਂਟ ਜਿਹੜੀ ਡਿਵਡ ਕੀਤੀ ਜਾ ਸਕੇ ਬਿਲ ਬਿਲਕੁਲ ਧਿਆਨ ਪਾਸਰ ਕਰਨ ਦੀ ਸਾਜ ਚ ਕੋ ਰੌਲਾ ਨਹੀਂ ਹੈਗਾ ਇਹ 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 ਖੀਰਲਾ ਨਹੀਂ ਜੇ ਹੋਣਾ ਮੈਂ ਕਹਿੰਦਾ ਪੰਜਾਬੀਓ ਇਹੋ ਜਿਹਾ ਕੰਮ ਦੂਜੇ ਚੌਥੇ ਦਿਨ ਚੱਲਦਾ ਰਹਿਣਾ ਵਾ ਠੀਕ ਹੈ ਜੀ ਤੋਂ ਅਡਵਰਟ ਕਰ ਲਈ ਪਰ ਤੁਸੀਂ ਕਿਸਾਨ ਮਜ਼ਦੂਰ ਅੰਦੋਲਨ ਨਾਲ ਤਿਆਰ ਰੱਖਿਓ ਅਰ ਕਿ ਪੰਜਾਬ ਤੇ ਦੇਸ਼ ਵਾਸਤੇ ਕੁਛ ਨਾ ਕੁਛ ਲੈ ਕੇ ਆਵਾਂਗੇ। ਸਯੁਕਤ ਕਿਸਾਨ ਮੋਰਚੇ ਨੇ ਐਮਰਜੈਂਸੀ ਮੀਟਿੰਗ ਰੱਖੀ ਇਤੋਂ ਰਾਜੀਵਾਲ ਸਾਹਿਬ ਦਾ ਵੀ ਵਿਅਕਲ ਆ ਗਿਆ। ਚੰਗੀ ਗੱਲ ਆ ਪੰਜਾਬ ਦੀ ਸਾਰੀ ਜਨਤਾ ਪੂਰੇ ਪੰਜਾਬੀ ਇਕੱਠੇ ਹੋ ਕੇ ਸਾਰਿਆਂ ਨੂੰ ਲੜਦਾ ਸੰਘਰਸ਼ ਕਰਦਾ ਦੇਖਣਾ ਚਾਹੁੰਦੇ ਹੋ, ਏਕਾ ਚਾਹੁੰਦੇ ਆ। ਤੋ ਇਸ ਕਰਕੇ ਅਸੀਂ ਇਕਤਾ ਦੇ ਹੱਥ ਵਧਾਇਆ ਹੈਗਾ। ਜੜੇ ਵੀ ਏਕੇ ਦੇ ਵਿੱਚ ੜਿੱਕਾ ਪਾਉਣਗੇ ਪੰਜਾਬੀ ਉਹਨਾਂ ਕੋ ਆਪੇ ਹਿਸਾਬ ਲੈਣਗੇ। ਕਹਿੰਦੇ ਕਾਗੂ ਤੁਹਾਨੂੰ ਕਹਿ ਰਹੇ ਕਿ ਤੁਸੀਂ ਅੰਦੋਲਨ ਪੇਨੋ ਛੱਡ ਕੇ ਪਿੱਛੇ ਆ ਜਾਓ ਫਿਰ ਅਸੀਂ ਤੁਹਾਡੇ ਨਾਲ ਅੱਗੇ ਚੱਲਾਂਗੇ ਇਹਨੂੰ ਕਿਵੇਂ ਦੇਖਦੇ ਆਂ ਦੇਖੋ ਕਿਸੇ ਇੱਕ ਬੰਦੇ ਦੀ ਨਿੱਜੀ ਵਿਚਾਰ ਹੋ ਸਕਦੀ ਆ ਅਸੀਂ ਇਸ ਕੇਮ ਦਾ ਨਹੀਂ ਕਹਿ ਸਕਦੇ ਤੋ ਕੋਈ ਨਹੀਂ ਪੰਜਾਬ ਸਾਰਾ ਦੇਖ ਰਿਆ ਇਕਤਾ ਦੇ ਗੱਲ ਦੇ ਵਿੱਚ ਜੜਾ ਵੀ ਡਿੱਕਾ ਬਣੂਗਾ ਪੰਜਾਬੀ ਆਪੇ ਸਭ ਲੈਣਗੇ ਉਹਨਾਂ ਕੋਲ ਕਹਿੰਦੇ ਕਿ ਇੱਕ ਸਾਇੰਨ ਸੜਕੋ ਆ ਗਿਆ ਸਰਦਾਰ ਸਿੰਘ ਮਸੇਰ ਤੇ ਜੀ ਸਾਨੂੰ ਬੁਲਾਉਣਾ ਸੀ ਤੇ ਗੱਲੇਵਾਲ ਸਾਹਿਬ ਦੇ ਸਾਈਨ ਕਿਉਂ ਨਹੀਂ ਆਏ ਸਾਡੇ ਤੇ ਦੇਖੋ ਇਹ ਦੋਆ ਫਾਰਮਾਂ ਦੀ ਅੰਦਰੂਨੀ ਪਾਲਿਸੀ ਦਾ ਸਵਾਲ ਆ ਗੱਲਬਾਤ ਸ਼ਰਤਾਂ ਲਾ ਕੇ ਨਹੀਂ ਹੁੰਦੀ ਹੁੰਦੀ ਗੱਲਬਾਤ ਹੋਣੀ ਚਾਹੀਦੀ ਆ ਅੱਜ ਕਿਸੇ ਦੀ ਹੌਮੇ ਦਾ ਸਵਾਲ ਨਹੀਂ ਹੈ ਜਿਹੜੇ ਨਾ ਹੁੰਦੇ ਨਾ ਕਲੀਅਰ ਕਰ ਲਿਓ ਪੰਦੇਰ ਪੰਧੂਰ ਕੁਝ ਨਹੀਂ ਹੈਗਾ ਉਹਦੀ ਜਥੇਬੰਦੀ ਕਿਸਾਨ ਮਜ਼ਦੂਰ ਸ੍ਰੇਸ਼ ਕਮੇਟੀ ਉਹਨਾਂ ਦਾ ਮੋਰਚਾ ਕਿਸਾਨ ਮਜ਼ਦੂਰ ਮੋਰਚਾ ਉਹਦੀਆਂ ਜਥੇਬੰਦੀਆਂ ਉਹਦੇ ਰੈਸ ਕਿਮ ਨੀ ਪੋਲਿਟੀਕਲ ਨਾ ਨਹੀਂ ਵੱਡੇ ਹੁੰਦੇ ਜਥੇਬੰਦੀਆਂ ਪਲੇਟਫਾਰਮ ਵੱਡੇ ਹੁੰਦੇ ਲੋਕ ਵੱਡੇ ਹੁੰਦੇ ਆ ਜਿੱਥੋਂ ਤੱਕ ਸਵਾਲ ਹੈਗਾ ਵੀ ਆਹ ਛੜਤਾਂ ਲਾ ਕੇ ਗੱਲਾਂ ਕਰੀਏ ਪਿੱਛੇ ਆਜੋ ਅੱਗੇ ਆਜੋ ਇਹ ਗੱਲਾਂ ਸੋਭਾ ਨਹੀਂ ਦਿੰਦੀਆਂ ਹੈਗੀਆਂ ਜੋ ਸਾਨੂੰ ਲੱਗਦਾ ਸਾਨੂੰ ਮੌਕੇ ਦੀ ਨਾਜ਼ਾਕਤ ਨੂੰ ਸਮਝਿਆ ਹੋਇਆ ਦੁਸ਼ਮਣ ਵੱਡਾ ਸਾਡਾ ਉਹ ਖੇਤੀ ਮੰਡੀ ਦੁਬਾਰਾ ਤੋੜਨ ਦਾ ਡਰਾਫਟ ਲੈ ਕੇ ਆ ਗਿਆ ਹੈਗਾ ਔਰ ਜਿਵੇਂ ਪੰਜਾਬ ਦੇ ਵਿੱਚ ਝੋਨਾ ਰੁਲਿਆ ਹੈਗਾ ਉਹ ਕਹਿੰਦੇ ਸੈਲੋ ਗਦਾਮਾਂ ਨੂੰ ਮੰਡੀ ਆੜ ਕਰੋ ਇਹ ਗੱਲਾਂ ਨੂੰ ਦੇਖਦਾ ਹਾਂ ਕਿਸਾਨਾਂ ਮਜ਼ਦੂਰਾਂ ਨੂੰ ਆਪਣੀ ਹੌਮੇ ਨੂੰ ਪੱਠੇ ਪਾ ਕੇ ਤੇ ਲੋਕ ਇੱਕਤਾ ਵੱਲ ਵਧਣਾ ਚਾਹੀਦਾ ਦੋ ਹੀ ਜੱਥੇਬੰਦੀਆਂ ਆ ਰਹੀਆਂ ਕਹਿੰਦੇ ਕਿ ਤੁਸੀਂ ਬੈਠੇ ਹੋ ਸਰਹੰਗ ਖੁੰਧੇਰ ਵਾਲੀ ਤੇ ੱਲੇਵਾਲ ਸਾਹਿਬ ਦੀ ਦੋ ਜੱਥੇਬੰਦੀਆਂ ਬੈਠੀਆਂ ਹੈਗੀਆਂ ਬਾਕੀ ਸਾਰੇ ਪਿੱਛੇ ਨਹੀਂ ਦੇਖੋ ਮੈਨੂੰ ਲੱਗਦਾ ਇਹ ਇੱਕ ਏਜੰਸੀਆਂ ਦੀ ਵੀ ਸਾਜ਼ਿਸ਼ ਹੈ ਨਾ ਮਨੇ ਕੋ ਸਰਜੀਤ ਸਿੰਘ ਫੂਲ ਬੱਤੀਆਂ ਦਾ ਇੱਕ ਹਿੱਸਾ ਸੀ ਸਾਡੇ ਨਾਲ ਨੇ ਮਨਜੀਤ ਰਾਏ ਬੱਤੀਆਂ ਦਾ ਹਿੱਸਾ ਸੀਗਾ ਸਾਡੇ ਨਾਲ ਨੇ ਹਰਪਾਲ ਸੰਘਾ ਜੀ ਬੱਤੀਆਂ ਦਾ ਹਿੱਸਾ ਸੀਗੇ